Bolero Rajasthan ਕੀ ਆਕਾ ਪਿੱਛੇ ਵੜ ਗਈ 100 की स्पीड पर, ਥੌਟ ਡੈਡ ਹੋ ਗਿਆ ਬੰਦਾ। ਬਤਾਓ ਕਿਆ ਕਰਾਂਗਾ ਡਰਾਈਵਰ ਜੀ?
ਮੌਕੇ ਤੇ ਬੰਦਾ ਮਰ ਗਿਆ?
ਹਾਂਜੀ, ਉਹ ਕੇਸ ਗਲ ਪੈ ਗਏ ਜੀ। ਯੂਪੀ ਮਾ ਗੱਡੀਆਂ ਨੂੰ ਅੱਗ ਲਾਣੇ ਤੱਕ ਜਾ ਜੀ, ਕੌਣ ਖੜ ਜਾਗਾ ਮੌਕੇ ਪਰ? ਗਰੀਬ ਬੰਦਾ ਕਿਆ ਕਰਾਂਗਾ ਜੀ?
ਡਰਾਈਵਰ ਭੱਜ।
ਉਹ ਕਿਆ ਆਪਣਾ 40 ਕੀ ਸਪੀਡ ਪਰ ਆਵਾਂ, ਆ ਕੇ ਜੇ ਕੋਈ ਪਿੱਛੇ ਹੀ ਵੜ ਜਾ, ਡਰਾਈਵਰ ਦਾ ਕਿਆ ਕਸੂਰ ਹੈ ਜੀ?
ਤੁਸੀਂ ਕਿਹਾ 40 ਦੀ ਸਪੀਡ ਤੇ ਗੱਡੀ ਚਲਾ ਰਹੇ ਸੀ, ਪਿੱਛੋਂ ਆ ਕੇ 100 ਤੇ ਕਹਿ ਰਹੇ ਹੋ Bolero ਠੋਕੀ, ਫਿਰ ਤੁਸੀਂ ਕੀ ਕਰਿਆ ਮੌਕੇ ਦੇ ਉੱਪਰ?
ਐਂਬੂਲੈਂਸ ਦਾ ਫੋਨ ਕਰਿਆ, ਪੁਲਿਸ ਦਾ ਫੋਨ ਕਰਿਆ ਜੀ। ਅੱਧੇ ਘੰਟੇ ਬਾਅਦ ਪੁਲਿਸ ਆਈ ਹੈ ਜੀ। ਇਤਨਾ ਬੰਦਾ ਡੈੱਡ ਤਾ ਜੀ ਉਹ।
ਅਸੀਂ ਬਾਹਰ ਬੂਰ ਜਾਂਦੇ ਆ, ਹਿਮਾਚਲ ਹੋ ਗਿਆ, ਯੂਪੀ ਹੋ ਗਿਆ, ਇੱਧਰ ਬਹੁਤ ਗੁੰਡਾਗਰਦੀ ਹੈ ਜੀ। ਮਤਲਬ ਲੋਕ ਇਕੱਠੇ ਹੋ ਜਾਂਦੇ, ਏਕਤਾ ਇਹਨਾਂ ਦੀ।
ਪਬਲਿਕ ਡਰਾਈਵਰ ਨੂੰ ਮਾਰਦੀ ਹੈ ਜੀ, ਪਬਲਿਕ ਡਰਾਈਵਰ ਨੂੰ ਮਾਰਦੀ ਹੈ, ਡਰਾਈਵਰ ਦੀ ਕੋਈ ਨਹੀਂ ਸੁਣਦਾ ਉਸ ਟਾਈਮ। ਵਿਰੋਧ ਜਾਇਜ਼ ਹੈ ਬਿਲਕੁਲ, ਗੌਰਮੈਂਟ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ ਜੀ।
ਖੇਤੀ ਕਰ ਲੈਂਗੇ, ਦੁਕਾਨ ਕਰ ਲਏਗਾ ਸੀਗੀ।
ਬੱਸਾਂ ਖੜਾ ਦੋਗੇ ਫਿਰ?
ਹਾਂਜੀ।
ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ, ਟੈਂਕਰਾਂ ਵਾਲੇ ਵੀ ਨਹੀਂ ਪਹੁੰਚੇ, ਤਾਂ ਪੈਟਰੋਲ ਪੰਪਾਂ ਤੇ ਕੱਲ ਬੁਰੇ ਹਾਲ ਹੋ ਗਏ ਸੀ। ਬੱਸਾਂ ਵਾਲਿਆਂ ਨੇ ਵੀ ਸਮਰਥਨ ਦਿੱਤਾ ਸੀ ਕਿ ਅਸੀਂ ਵੀ ਨਾਲ ਆ ਤੁਹਾਡੇ। ਤਾਂ ਭਾਈ ਸਾਹਿਬ ਹੁਣੀ ਤੇਲ ਪਵਾਉਣ ਵਾਸਤੇ ਪਹੁੰਚੇ ਸੀ, ਬੱਸ ਦੀ ਟੈਂਕੀ ਫੁੱਲ ਕਰਾਉਣ ਵਾਸਤੇ। ਡਰਾਈਵਰ ਨੇ, ਗੱਲਬਾਤ ਕਰਦੇ ਆ ਵੀਰਾਂ ਦੇ ਨਾਲ ਕੀ ਕਹਿੰਦੇ ਨੇ। ਬਾਈ ਜੀ, ਕਿੰਨੇ ਸਾਲ ਹੋ ਗਏ ਆਹ ਬੱਸ ਚਲਾਉਂਦੇ ਹੋ ਤੁਸੀਂ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਮਨਿੰਦਰ ਸਿੰਘ।
ਮਹਿੰਦਰ ਸਿੰਘ ਜੀ, ਕਿੰਨੇ ਸਾਲ ਹੋ ਗਏ ਬੱਸ ਚਲਾਉਂਦਿਆਂ ਨੂੰ ਤੁਹਾਨੂੰ?
15 ਸਾਲ ਹੋ ਗਏ ਜੀ।
15 ਸਾਲ ਹੋ ਗਏ। ਇਹ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ ਕੇਂਦਰ ਸਰਕਾਰ, ਇਹਦਾ ਵਿਰੋਧ ਕਿਹੜੀ ਗੱਲੋਂ ਕੀਤਾ ਜਾ ਰਿਹਾ? ਤੁਹਾਡੇ ਤੱਕ ਕੀ ਸੁਨੇਹਾ ਆਇਆ ਵੀ ਆਪਾਂ ਵਿਰੋਧ ਕਰਨਾ, ਔਰ ਤੁਹਾਨੂੰ ਕੀ ਪਤਾ ਲੱਗਿਆ?
ਜਿਹੜੀ ਸਜ਼ਾ ਵਧਾਈ ਆ, 7 ਲੱਖ ਰੁਪਏ ਜੁਰਮਾਨਾ ਕਰਿਆ ਜੀ। ਉਹ ਗਰੀਬ ਬੰਦਾ ਕਿਆ ਕਰਾਂਗਾ ਜੀ?
ਡਰਾਈਵਰ ਭੱਜ।
ਉਹ ਕਿਆ ਆਪਣਾ 40 ਕੀ ਸਪੀਡ ਪਰ ਆਵਾਂ, ਆ ਕੇ ਜੇ ਕੋਈ ਪਿੱਛੇ ਹੀ ਵੜ ਜਾ, ਡਰਾਈਵਰ ਦਾ ਕਿਆ ਕਸੂਰ ਹੈ ਜੀ?
ਕਦੇ ਹੋਇਆ ਹਾਦਸਾ?
ਹਾਂਜੀ, ਮੇਰੀ ਗੱਲ ਹੋਇਆ ਬਾਜੀ।
ਅੱਛਾ, ਕਿਵੇਂ, ਮਤਲਬ ਕੀ ਹੋਇਆ, ਦੱਸੋ ਪੂਰਾ।
ਹਾਂਜੀ। ਸਮਾਲਾਬਾਦ 40 ਕੀ ਸਪੀਡ ਪਰ ਜਾ ਰਿਹਾ ਥਾ ਜੀ। Bolero ਰਾਜਸਥਾਨ ਕੀ ਆਕਾ ਪਿੱਛੇ ਵੜ ਗਈ 100 की स्पीड पर, ਥੌਟ ਡੈਡ ਹੋ ਗਿਆ ਬੰਦਾ। ਬਤਾਓ ਕਿਆ ਕਰਾਂਗਾ ਡਰਾਈਵਰ ਜੀ?
ਮੌਕੇ ਤੇ ਬੰਦਾ ਮਰ ਗਿਆ ਸੀ?
ਹਾਂਜੀ, ਉਹ ਕੇਸ ਗਲ ਪੈ ਗਏ ਜੀ।
ਅੱਛਾ, ਤੁਸੀਂ ਕਿਹਾ ਨਹੀਂ ਵੀ ਮੇਰੀ ਤਾਂ ਕੋਈ ਗਲਤੀ ਨਹੀਂ ਗੀ, ਜਿਵੇਂ ਤੁਸੀਂ ਅੱਗੇ ਚੱਲ ਰਹੇ ਹੋ, ਪਿੱਛੋਂ ਆ ਕੇ ਕਿਸੇ ਨੇ ਮਾਰਤੀ, ਇਹ ਕਹਿ ਰਹੇ ਹੋ?
ਹਾਂਜੀ। ਸਾਰੇ ਹੀ ਬੜੀ ਗੱਡੀ ਦੇਖਾਂ ਜੀ ਵੀ ਬੜੀ ਗੱਡੀ ਹੈ ਕਸੂਰ ਆ। ਹਾਂਜੀ, ਡਰਾਈਵਰ ਹੀ ਕੌਣ ਸੁਣਾ ਜੀ।
ਨਹੀਂ, ਉੱਥੇ ਪੱਖ ਤਾਂ ਰੱਖਿਆ ਹੋਣਾ ਕੋਰਟ ਦੇ ਵਿੱਚ ਵੀ ਜਾਂ ਪੁਲਿਸ ਦੇ ਅੱਗੇ ਵੀ ਮੈਂ ਤਾਂ ਅੱਗੇ ਜਾ ਰਿਹਾ, ਪਿੱਛੋਂ ਆ ਕੇ ਵੱਜੀ ਆ ਗੱਡੀ।
ਹਲੀ ਪਹਿਲੀ ਤਰੀਕ ਲੱਗਣੀ ਹੈ ਜੀ, ਦੇਖੋ ਕਿਆ ਬਣਾ ਜੀ।
ਤਾਂ ਇਹੋ ਜਿਹੇ ਹਾਦਸੇ ਆਮ ਦੇਖਣ ਨੂੰ, ਸੁਣਨ ਨੂੰ ਵੀ ਮਿਲ ਜਾਂਦੇ ਆ ਕਿ ਗਲਤੀ ਵੱਡੀ ਗੱਡੀ ਵਾਲੇ ਦੀ ਕੱਢੀ ਜਾਂਦੀ।
ਹਾਂਜੀ।
ਔਰ ਉਸ ਤੋਂ ਬਾਅਦ ਫਿਰ ਤੁਸੀਂ ਸਪੋਰਟ ਕਰ ਰਹੇ ਹੋ ਕਿ ਤੁਹਾਡੇ ਨਾਲ ਤਾਂ ਖੁਦ ਨਾਲ ਹੋਇਆ ਵੀ ਇਹ ਹਾਦਸਾ।
ਹਾਂਜੀ।
ਤਾਂ ਉਹਦੇ ਵਿੱਚ ਹੁਣ ਆਉਣ ਵਾਲੇ ਦਿਨਾਂ 'ਚ ਜੇ ਕਾਨੂੰਨ ਆ ਜਾਂਦਾ ਤਾਂ ਫਿਰ ਸਜ਼ਾ ਵੀ ਵੱਧ ਜੂਗੀ। ਤੁਹਾਨੂੰ ਲੱਗਦਾ ਹੈ ਕਿ ਧੱਕੇ ਨਾਲ ਜਿਹੜੇ ਕੇਸ ਗਲ ਪੈ ਜਾਂਦੇ ਆ, ਉਹਨਾਂ ਦੀ ਫਜ਼ੂਲ ਸਜ਼ਾ ਭੁਗਤਣੀ ਪਊਗੀ?
ਹਾਂਜੀ, ਉਹ ਭੁਗਤਣੀ ਪੈਣੀ ਹੈ ਜੀ। ਫਿਰ ਕਢਾ ਦੇਂਗੇ ਸਾਈਡ ਮਾ, ਜੇ ਤਾਂ ਕਾਨੂੰਨ ਲਾਗੂ ਹੋ ਗਏ ਨੇ ਫਿਰ ਕੌਣ ਚਲਾਵਾਗਾ ਜੀ ਇਹਨੂੰ?
ਫਿਰ ਕੀ ਕੰਮ ਕਰੋਗੇ?
ਦੇਖੀ ਜਾਗੀ, ਹੋਰ ਬਥੇਰੇ ਕੰਮ ਆ ਜੀ। ਖੇਤੀ ਕਰ ਲੈਂਗੇ, ਦੁਕਾਨ ਕਰ ਲਏਗਾ ਸੀਗੀ।
ਇਹ ਬੱਸਾਂ ਖੜਾ ਦੋਗੇ ਫਿਰ?
ਹਾਂਜੀ।
ਭਾਜੀ, ਤੁਸੀਂ ਵੀ ਡਰਾਈਵਰ ਹੋ?
ਮੈਂ ਤਾਂ ਮਾਲਕ ਹਾਂ ਜੀ।
ਤੁਸੀਂ ਮਾਲਕ ਹੋ ਹੈ। ਅੱਛਾ, ਤੁਸੀਂ ਕੀ ਸੋਚਦੇ ਹੋ, ਜਿਵੇਂ ਡਰਾਈਵਰ ਭਾਈਚਾਰਾ ਜਿਸ ਤਰੀਕੇ ਦੇ ਨਾਲ ਇਹ ਵਿਰੋਧ ਕਰ ਰਿਹਾ, ਕਹਿੰਦੇ ਕਿ ਇਹ ਕਾਨੂੰਨ ਜਿਹੜੇ
ਵਿਰੋਧ ਭਾਜੀ ਜਾਇਜ਼ ਕਰ ਰਿਹਾ, ਵਿਰੋਧ ਜਾਇਜ਼ ਕਰ ਰਿਹਾ। ਹੁਣ ਇਹ ਸਰਕਾਰ ਕਹਿੰਦੀ ਹੈ ਵੀ ਜੇ ਐਕਸੀਡੈਂਟ ਹੁੰਦਾ ਤਾਂ ਮੌਕੇ ਤੇ ਉਹਨੂੰ ਚੱਕ ਕੇ ਹਸਪੀਟਲ ਜਾਓ, ਫਿਰ ਉਹ ਪਬਲਿਕ ਡਰਾਈਵਰ ਨੂੰ ਮਾਰਦੀ ਹੈ ਜੀ, ਪਬਲਿਕ ਡਰਾਈਵਰ ਨੂੰ ਮਾਰਦੀ ਹੈ, ਡਰਾਈਵਰ ਦੀ ਕੋਈ ਨਹੀਂ ਸੁਣਦਾ ਉਸ ਟਾਈਮ। ਵਿਰੋਧ ਜਾਇਜ਼ ਹੈ ਬਿਲਕੁਲ, ਗੌਰਮੈਂਟ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ ਜੀ। ਹਾਂਜੀ।
ਭਾਜੀ, ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੁੰਦਾ, ਜਦੋਂ ਤੁਹਾਡੇ ਨਾਲ ਸੜਕ ਹਾਦਸਾ ਹੋਇਆ, ਤੁਸੀਂ ਅੱਗੇ ਜਾ ਰਹੇ ਸੀਗੇ, ਤੁਸੀਂ ਕਿਹਾ 40 ਦੀ ਸਪੀਡ ਤੇ ਗੱਡੀ ਚਲਾ ਰਹੇ ਸੀ, ਪਿੱਛੋਂ ਆ ਕੇ 100 ਤੇ ਕਹਿ ਰਹੇ ਹੋ Bolero ਠੋਕੀ, ਫਿਰ ਤੁਸੀਂ ਕੀ ਕਰਿਆ ਮੌਕੇ ਦੇ ਉੱਪਰ?
ਮੌਕੇ ਪਰ ਪਹਿਲਾਂ ਤਾਂ ਕੱਢੇ ਵਿੱਚੇ ਤੇ ਐਂਬੂਲੈਂਸ ਦਾ ਫੋਨ ਕਰਿਆ, ਪੁਲਿਸ ਦਾ ਫੋਨ ਕਰਿਆ ਜੀ। ਅੱਧੇ ਘੰਟੇ ਬਾਅਦ ਪੁਲਿਸ ਆਈ ਹੈ ਜੀ। ਇਤਨਾ ਬੰਦਾ ਡੈੱਡ ਤਾ ਜੀ ਉਹ।
ਇੱਕ ਬੰਦਾ ਡੈੱਡ ਹੋ ਗਿਆ ਤਾਂ ਇੱਕ ਜ਼ਖਮੀ ਹੋ ਗਿਆ ਤਾਂ ਜੀ, ਜਿਹੜਾ ਜ਼ਖਮੀ ਹੋਇਆ ਉਸ ਨੂੰ ਇਹਨਾਂ ਨੇ ਪਿੱਛੋਂ ਕੱਢ ਕੇ ਹਸਪੀਟਲ ਪਹੁੰਚਾਇਆ ਇਹਨਾਂ ਨੇ, ਤੇ ਇੱਕ ਮੌਕੇ ਤੇ ਬੰਦਾ ਡੈੱਡ ਹੋ ਗਿਆ ਤਾਂ।
ਹਸਪੀਟਲ ਪਹੁੰਚਾ ਦਿੱਤਾ ਸੀਗਾ।
ਰਾਤ ਦਾ ਟਾਈਮ ਸੀ।
ਹਾਂਜੀ ਹਾਂਜੀ।
ਸਰਕਾਰ ਕਹਿੰਦੀ ਕਿ ਜੇ ਇਸ ਤਰੀਕੇ ਨਾਲ ਜਿਵੇਂ ਤੁਸੀਂ ਕੀਤਾ ਔਰ ਉਵੇਂ ਕੋਈ ਕਰਦਾ ਹੈ ਤਾਂ ਫਿਰ ਸਜ਼ਾ ਘੱਟ ਹੋ ਸਕਦੀ ਹੈ, ਇਹ ਵੀ ਗੱਲ ਕਹੀ ਹੈ।
ਉਹ ਤਾਂ ਭਾਜੀ
ਪਲੇਸ ਦਾ ਡਰਾਈਵਰ ਨੂੰ ਕੁੱਟਦੇ ਆ, ਪਬਲਿਕ ਡਰਾਈਵਰ ਨੂੰ ਮਾਰਦੇ ਆ ਜੀ ਬਹੁਤ ਜ਼ਿਆਦਾ।
ਰਾਤ ਦਾ ਟਾਈਮ ਤਾਂ ਜੀ ਇਹਨਾਂ ਨੇ ਕੱਢ,
ਡਰਾਈਵਰ ਦੇ ਨਾਲ ਇਹ ਵਿਤਕਰਾ ਕਿਉਂ, ਮਤਲਬ ਇਸ ਤਰ੍ਹਾਂ ਦਾ ਵਿਹਾਰ ਕਿਉਂ ਹੁੰਦਾ, ਤੁਹਾਨੂੰ ਕੀ ਲੱਗਦਾ?
ਜੇ ਆਪਾਂ ਉਰੋਂ ਮਤਲਬ ਬਾਹਰ ਬੂਰ ਗੱਡੀ 'ਚ ਜਾਂਦੇ ਆ, ਕੋਈ ਹਾਦਸਾ ਹੋ ਜਾਂਦਾ ਤਾਂ ਉਹ ਡਰਾਈਵਰ ਨੂੰ ਕਿੱਥੇ ਛੱਡਦੇ? ਫਿਰ ਪਹਿਲਾਂ ਡਰਾਈਵਰ ਦੀ ਕੁਟਾਈ ਕਰਦੇ ਆ।
ਉਹ ਤਾਂ ਰਾਤ ਦਾ ਟਾਈਮ ਸੀ, ਇਹਨਾਂ ਨੇ ਕੱਢ, ਉਸ ਸਮੇਂ ਤਾਂ ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ ਰਾਤ ਦਾ ਟਾਈਮ ਸੀ, ਇਹਨਾਂ ਨੇ ਕੱਢ ਕੇ ਬੰਦਾ ਇੱਕ ਪੂਰਾ ਹੋ ਲਿਆ ਤੇ ਦੂਜਾ ਇਹਨਾਂ ਨੇ ਜਿਹੜਾ ਜ਼ਖਮੀ ਤਾਂ ਹਸਪੀਟਲ ਪਹੁੰਚਾ ਤਾ। ਅਗਰ ਦਿਨ ਦਾ ਟਾਈਮ ਹੁੰਦਾ ਪਬਲਿਕ ਇਕੱਠੀ ਹੋ ਜਾਂਦੀ, ਪਬਲਿਕ ਇਕੱਠੀ ਹੋ ਕੇ ਡਰਾਈਵਰ ਨੂੰ ਮਾਰਦੀ ਆ ਜੀ, ਫਿਰ ਡਰਾਈਵਰ ਕਿੱਥੇ ਜਾਵੇ? ਇਹ ਕਾਨੂੰਨ ਬਿਲਕੁਲ ਗਲਤ ਆ ਜੀ, ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਜੀ। ਹਾਂਜੀ।
ਪਰ ਮੌਕੇ ਤੇ ਤੁਸੀਂ ਵੀ ਸੋਚਿਆ ਕਿ ਭਾਈ ਆਪਾਂ ਖਿਸਕ ਚੱਲੀਏ, ਜਾਂ ਤੁਹਾਡੇ ਮਨ ਦੇ ਵਿੱਚ ਇਹ ਸੀ ਕਿ ਇਨਸਾਨੀਅਤ ਨਹੀਂ, ਇਹਨਾਂ ਨੂੰ ਬਚਾਈਏ ਪਹਿਲਾਂ ਕਿਸੇ ਨਾ ਕਿਸੇ ਤਰ੍ਹਾਂ?
ਨਾ ਨਾ, ਭੱਜਣਾ ਤਾਂ ਕਹਾਂ ਤਾਂ ਜੀ, ਮੌਕੇ ਪਰ ਦੇਖਿਆ ਬਚਾਉਣੇ ਚਾਹੀਦੇ ਆ ਜੀ, ਪਰ ਜਿਹੜੇ ਲੋਕ ਪਿੱਛੇ ਪੈ ਜਾਣ ਡਰਾਈਵਰ ਕੇ, ਉਹ ਗਲਤ ਹੈ ਜੀ।
ਇਹ ਡਰਾਈਵਰਾਂ ਦਾ ਦਰਦ ਹੈ।
ਹਾਂਜੀ।
ਤੁਸੀਂ ਕੀ ਹੋਰ ਕੀ ਕਹਿੰਦੇ ਹੋ? ਤੁਸੀਂ ਵੀ ਡਰਾਈਵ ਕਰਦੇ ਹੋ ਗੱਡੀ?
ਨਹੀਂ ਨਹੀਂ, ਮੈਂ ਤਾਂ ਮਾਲਕ ਹਾਂ।
ਮਾਲਕ ਹੋ ਤੁਸੀਂ ਵੀ ਹੈ। ਮਾਲਕ ਦੇ ਤੌਰ ਤੇ ਤੁਹਾਨੂੰ ਕਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ? ਡਰਾਈਵਰ ਭਾਈਚਾਰਾ ਦੱਸਦਾ ਤੁਹਾਨੂੰ ਆ ਕੇ ਚੀਜ਼ਾਂ ਵੀ ਸਾਡੇ ਨਾਲ ਤਾਂ ਆਹ ਹੋ ਰਿਹਾ, ਦੱਸੋ ਕੀ ਕਰੀਏ?
ਜਿੱਦਾਂ ਅਸੀਂ ਬਾਹਰ ਬੂਰ ਜਾਂਦੇ ਆ, ਹਿਮਾਚਲ ਹੋ ਗਿਆ, ਯੂਪੀ ਹੋ ਗਿਆ, ਇੱਧਰ ਬਹੁਤ ਗੁੰਡਾਗਰਦੀ ਹੈ ਜੀ। ਮਤਲਬ ਲੋਕ ਇਕੱਠੇ ਹੋ ਜਾਂਦੇ, ਏਕਤਾ ਇਹਨਾਂ ਦੀ ਆ। ਮਾੜੀ ਮੋਟੀ ਗੱਡੀ ਵੀ ਹਿੱਟ ਹੋ ਜਾਂਦੀ ਹੈ, ਇਹ ਜਦੀ ਚਾਰ ਪੰਜ ਬੰਦੇ ਇਕੱਠੇ ਹੋ ਜਾਂਦੇ ਆ, ਪਹਿਲਾਂ ਡਰਾਈਵਰ ਨੂੰ ਹੀ ਫੜਦੇ ਆ, ਫਿਰ ਡਰਾਈਵਰ ਨੂੰ ਮਾਰਦੇ ਬਹੁਤ ਆ।
ਗੱਡੀਆਂ ਕਾ ਅੱਗ ਲਾਣੇ ਤੱਕ ਜਹਾਂ ਜੀ, ਯੂਪੀ ਮਾ ਗੱਡੀਆਂ ਨੂੰ ਅੱਗ ਲਾਣੇ ਤੱਕ ਜਹਾਂ ਜੀ, ਕੌਣ ਖੜ ਜਾਗਾ ਮੌਕੇ ਪਰ ਜੀ?
ਇਹ ਭਾਈ ਸਾਹਿਬ ਮਾਲਕ ਨੇ ਬੱਸਾਂ ਦੇ ਤੇ ਨਾਲ ਹੀ ਉਹਨਾਂ ਦੇ ਡਰਾਈਵਰ ਸਾਹਿਬ ਵੀ ਸੀਗੇ। ਉਹ ਕਹਿੰਦੇ ਕਿ ਲੋਕ ਬੱਸਾਂ ਨੂੰ ਅੱਗ ਲਾਉਣ ਤੱਕ ਜਾਂਦੇ ਆ, ਤਾਂ ਘੱਟੋ ਘੱਟ ਮੌਕੇ ਦੀ ਸਿਚੁਏਸ਼ਨ ਤਾਂ ਸਮਝਣੀ ਚਾਹੀਦੀ ਹੈ, ਜਾਂ ਫਿਰ ਕਿਉਂਕਿ ਜਦੋਂ ਮੌਕੇ ਦੇ ਉੱਪਰ ਹਾਦਸਾ ਹੋ ਜਾਂਦਾ ਤਾਂ ਵੱਡੀ ਗੱਡੀ ਵਾਲੇ ਦੀ ਗਲਤੀ ਕਹਿੰਦੇ ਕੱਢੀ ਜਾਂਦੀ ਆ। ਇਹਨਾਂ ਦੇ ਨਾਲ ਤਾਂ ਖੁਦ ਦੇ ਨਾਲ ਹੱਡ ਬੀਤੀ ਹੈ ਭਾਈ ਸਾਹਿਬ ਜਿਹੜੇ ਖੜੇ ਨੇ ਡਰਾਈਵਰ ਸਾਹਿਬ ਔਰ ਬੱਸ ਚਲਾ ਰਹੇ ਸੀ, ਇਹ ਖੁਦ ਦੱਸ ਰਹੇ ਨੇ, ਕਹਿੰਦੇ ਕਿ ਮੈਂ 40 ਦੀ ਸਪੀਡ ਤੇ ਜਾ ਰਿਹਾ ਸੀਗਾ, ਪਿੱਛੋਂ ਆ ਕੇ ਕੋਈ 100 ਦੀ ਸਪੀਡ ਤੇ Bolero ਵੱਜ ਗਈ, ਉਹ ਕੇਸ ਵੀ ਕਹਿੰਦੇ ਗਲ ਪੈ ਗਿਆ। ਉਹ 'ਚ ਇਹਨਾਂ ਨੇ ਦਾਅਵਾ ਕੀਤਾ ਕਿ ਮੇਰੀ ਕਹਿੰਦੇ ਕੋਈ ਗਲਤੀ ਨਹੀਂ ਸੀਗੀ। ਤਾਂ ਜਿਸ ਤਰੀਕੇ ਦੇ ਨਾਲ ਹੁਣ ਤੇਲ ਭਰਾ ਰਹੇ ਆ ਇਹ, ਤੇਲ ਭਰਾ ਕੇ ਬੱਸਾਂ ਜਾਣਗੀਆਂ ਸੜਕ ਤੇ। ਤਾਂ ਤੇਲ 227 ਲੀਟਰ ਤੋਂ ਵੱਧ ਪੈ ਗਿਆ। ਕਿੰਨੇ ਲੀਟਰ ਪੈ ਜਾਂਦਾ ਬੱਸ?
600 ਲੀਟਰ।
600 ਲੀਟਰ ਤੇਲ ਬੱਸ ਦੇ ਵਿੱਚ ਪੈ ਜਾਣਾ ਇਹਨਾਂ ਦੀ ਚ, ਔਰ ਫਿਰ ਇਹਨਾਂ ਨੇ ਪਹੁੰਚ ਜਾਣਾ ਅੱਗੇ ਜਿੱਥੇ ਵੀ ਇਹਨਾਂ ਨੇ ਜਾਣਾ ਹੋਇਆ। ਤਾਂ ਇਹ ਮੰਗਾਂ ਨੇ ਡਰਾਈਵਰ ਭਾਈਚਾਰੇ ਦੀਆਂ। ਇਹ ਕਹਿੰਦੇ ਕਿ ਕਾਨੂੰਨ ਗਲਤ ਨੇ, ਇਹਨਾਂ ਨੂੰ ਕੇਂਦਰ ਸਰਕਾਰ ਵਾਪਸ ਲਵੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।